तो चलिए शुरू करते हैं।
Guys, welcome back my channel Shiv Shakti Vlogs. ਜੈ ਸ਼ਿਵ ਸ਼ਕਤੀ ਜੀ ਸਾਰਿਆਂ ਨੂੰ। I hope ਤੁਸੀਂ ਵਧੀਆ ਹੋਵੋਗੇ। ਸੋ ਗਾਇਜ਼, ਅੱਜ ਮੈਂਨੇ ਕੀਤੀ ਸਕੂਲ ਦੀ ਛੁੱਟੀ ਕਿਉਂਕਿ ਅੱਜ ਦਾਦੀ ਨੂੰ ਲੈ ਕੇ ਜਾਣਾ ਸੀਗਾ ਮੰਡੀ। ਤੇ ਫਿਰ ਹੁਣ ਅਸੀਂ ਮੰਡੀ ਤੋਂ ਆ ਗਏ ਤੇ ਹੁਣ 12 ਵੱਜ ਰਹੇ ਆ। ਤੇ ਹੁਣ ਦਾਦੀ, ਅਸੀਂ ਮੰਡੀ ਤੋਂ ਲੈ ਕੇ ਆਏ ਹਾਂ ਅੱਜ ਚੌਮਿਨ ਨਿਊਡਲਸ, ਤੇ ਹੁਣ ਉਹ ਦਾਦੀ ਬਣਾ ਰਹੇ ਆ ਤੇ ਅੱਜ ਦਿਖਾਉਂਦੇ। ਗਾਇਜ਼, ਦਾਦੀ ਹੁਣ ਬਣਾ ਰਹੇ ਨਿਊਡਲ। ਆ ਨਿਊਡਲ ਅਸੀਂ ਲੈ ਕੇ ਆਏ ਆ, ਹੁਣ ਦਾਦੀ ਬਣਾ ਰਹੇ ਆ ਨਿਊਡਲ। ਦੇਖੋ, ਦਾਦੀ ਨੇ ਸਮਾਨ ਕੱਟ ਲਿਆ ਨਿਊਡਲ ਵਿੱਚ ਪਾਉਣ ਨੂੰ। ਹੁਣ ਦਾਦੀ ਸਵਾਦ ਜੀ ਨਿਊਡਲ ਬਣਾਏਂਗੇ ਤੇ ਆਪਾਂ ਖਾਵਾਂਗੇ। ਗਾਇਜ਼, ਨੋਨੀ ਲਵੀ ਤਾਂ ਗਏ ਹੋਏ ਆ ਸਕੂਲ ਤੇ ਅੱਜ ਤਾਂ ਮੇਰੀ ਛੁੱਟੀ। ਮੈਂ ਤਾਂ ਦੇਖ ਰਹੀ ਹਾਂ ਜੇਠਾਲਾਲ ਅੱਜ ਤੇ ਪੜਾਂਗੇ ਵੀ ਥੋੜੀ ਦੇਰ ਬਾਅਦ। ਆਪਾਂ ਲਵੀ ਨੂੰ ਲੈ ਕੇ ਆਣਾ ਹੈ, 1, 1:30 ਵਜੇ ਲੈ ਕੇ ਆਣਾ ਲਵੀ ਨੂੰ ਸਕੂਲੋਂ, 2 ਵਜੇ ਨੋਨੀ ਆ ਜਾਏਗੀ। ਤੇ ਗਾਇਜ਼, ਤੁਹਾਨੂੰ ਦਿਖਾਉਂਦੇ ਆ, ਸਾਡੇ ਵਲੌਗ ਨਾਲ ਬਣੇ ਰਹੋ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ। ਮੈਂਨੇ ਨਾ ਸੋਚਿਆ ਇੱਕ ਮੰਮਾ ਨਾਲ ਨਾ ਪ੍ਰੈਂਕ ਕਰਦੇ ਆ, ਪਰ ਡਿਊ ਵਾਲੀ ਬੋਤਲ 'ਚ ਨਾ ਪਾਣੀ ਭਰ ਕੇ ਲੈ ਕੇ ਜਾਂਦੇ ਹਾਂ। ਮੰਮਾ ਨੂੰ ਕਹਾਂਗੇ ਡਿਊ ਹੈ, ਕਿਉਂਕਿ ਇਹਨਾਂ ਦੋਨਾਂ ਦਾ ਕਲਰ ਤਾਂ ਸੇਮ ਹੁੰਦਾ ਹੈ। ਤੇ ਮੰਮਾ ਨੂੰ ਮੈਂ ਕਿਹਾ ਸੀ ਮੈਂ ਦੁਕਾਨ ਤੇ ਜਾ ਰਹੀ ਹਾਂ ਮੈਗੀ ਮਸਾਲਾ ਲੈਣ, ਤੇ ਇਸ 'ਚ ਆਪਾਂ ਪਾਣੀ ਭਰ ਕੇ ਦਿੰਦੇ ਹਾਂ। ਚਲੋ ਗਾਇਸ, ਡਿਊ ਦੀ ਬੋਤਲ ਨੂੰ ਆਪਾਂ ਕੱਸ ਕੇ ਬੰਦ ਕਰ ਦਿੰਦੇ ਹਾਂ ਐਂਡ ਟਾਈਟ ਕੀ ਐ ਲੱਗੇ, ਨਵੀਂ ਲੈ ਕੇ ਆਇਆ। ਗਾਇਸ, ਮੈਨੂੰ ਟਾਈਟ ਇਹਨੂੰ ਕੱਸ ਕੇ ਬੰਦ ਕਰਤੇ। ਹੁਣ ਚੱਲਦੇ ਆਪਾਂ ਪ੍ਰੈਂਕ।
अभी मजा आएगा ना भिड़ू।
ਮੰਮਾ, ਡਿਊ ਪੀਣੀ ਹੈ? ਮੈਂ ਦੁਕਾਨ ਤੇ ਗਈ ਸੀ, 20 ਰੁਪਏ ਬਚੇ, ਮੈਂ ਕਿਹਾ ਡਿਊ ਲੈ ਆਉਂਦੀ। ਲਓ, ਖੋਲੇ ਮੁੜੀ ਜੀ, ਖੁੱਲੀ ਨਹੀਂ ਰਹੀ ਮੇਰੇ ਤੋਂ।
ਅੱਛਾ ਦੇਖ, ਮੈਂ ਗ੍ਰੈਨੀ ਵਾਲੀ ਬੋਲ
अबे जल्दी बोल, कल सुबह पनवेल निकलना है।
ਮੈਨੂੰ ਵੀ ਦੇ ਥੋੜੀ ਜੀ।
ਇਹ ਤਾਂ ਖੁੱਲੀ ਪਈ ਹੈ ਸੀਲ ਪੱਲੀ।
ਹੈ?
ਇਹ ਕੀ? ਇਹ ਤਾਂ ਪਾਣੀ ਹੈ।
प्यारी समझ गई।
यही नहीं, अभी और सुनिए।
ਪੀ ਕੇ ਡਿਊ ਤਾਂ
ਪ੍ਰੈਂਕ ਹੋ ਗਿਆ ਗਾਇਸ, ਪ੍ਰੈਂਕ। ਪਾਣੀ, ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ।
ਡਿਊ ਵਾਲਾ ਪ੍ਰੈਂਕ ਤਾਂ ਫਲੋਪ ਹੋ ਗਿਆ ਗਾਇਸ, ਬਿਲਕੁਲ ਵੀ ਨਹੀਂ ਹੋਇਆ। ਮੰਮਾ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ।
ਮੈਂ ਜਾ ਰਹੀ ਹਾਂ ਲਵੀ ਨੂੰ ਲੈਣ, ਉਹਦਾ ਸਕੂਲ ਦਾ ਟਾਈਮ ਹੋ ਗਿਆ। ਚਲੋ ਗਾਇਸ, ਉਹਨੂੰ ਲੈਣ ਚੱਲੀਏ। ਗਾਇਸ, ਅੱਜ ਬਹੁਤ ਤੇਜ਼ ਧੁੱਪ ਬਹੁਤ ਅੱਜ ਗਾਇਸ। ਆਪਾਂ ਜਾ ਰਹੇ ਹਾਂ ਲਵੀ ਨੂੰ ਲੈਣ। ਗਾਇਸ, ਮੈਂ ਚੱਲੀ ਲਵੀ ਨੂੰ ਲੈਣ ਆਟੋ 'ਚ, ਲਵੀ ਦੇ ਸਕੂਲ, ਕਿਉਂਕਿ ਗਾਇਸ ਅੱਜ ਧੁੱਪ ਬੜੀ ਹੋ ਰਹੀ ਹੈ। ਸਾਈਡ 'ਚ ਲਗਾ ਲਿਆ, ਸਕੂਲ ਹੋ ਰਿਹਾ ਲਵੀ ਦਾ। ਹੁਣ ਚੱਲਦੇ ਲਵੀ ਲੈਣ। ਗਾਇਸ, ਆ ਗਿਆ ਲਵੀ। ਵਲੌਗ। ਇਹ ਹੈ ਮਾਡਲ ਸਕੂਲ। ਬੱਚੀ ਕੁਚੀ ਆ ਗਿਆ।
तू आ गया क्या?
ਤੇ ਹੁਣ ਚੱਲਦੇ ਆ। ਲਵੀ, ਅੱਜ ਦਾਦੀ ਨੂੰ ਦੱਸ ਕੀ ਬਣਾਇਆ?
ਕੀ ਬਣਾਇਆ, ਦੱਸ ਦੇ।
ਹੈ?
ਕੀ ਬਣਾਇਆ?
मैं नहीं बताऊंगा।
मैं नहीं बताऊंगा।
ਇਸ ਘਰੇ ਬੇਚਾਰਾ ਸਕੂਲ ਥੱਕਿਆ ਹੈ ਬੱਚੀ। ਚੱਲ ਦੇਖ ਰਸੋਈ ਚ ਕੀ ਬਣਾਇਆ ਜਾ ਕੇ।
ਚੱਕ ਦੇ।
ਚੱਕ। ਹਾਂ।
ਚੱਕ, ਗਰਮ ਹੈ।
ਨਿਊਡਲ।
हम मालूम है तेरे बाप को मत सिखा।
ਇਹ ਮੇਰੀ, ਇਹ ਦਾਦੀ ਦੀ ਨਿਊਡਲ। ਆ ਲੈ ਦਾਦੀ, ਸੌਸ ਲੈ ਲਓ। ਗਾਇਸ, ਨਲੇ ਲਾ ਲਿਆ ਜੀ।
ਮਜ਼ਾ ਆ ਗਿਆ।
हाँ भाई, कैसी लगी? आगे स्वाद।
ਹੁਣ ਨੋਣੀ ਆਉਣ ਵਾਲੀ ਹੈ, 2 ਵੱਜ ਗਏ, ਬੱਸ ਆਂਦੀ ਹੋਏਗੀ। ਤੇ ਮੈਂ ਹੁਣ ਅੱਜ ਸਕੂਲ ਨਹੀਂ ਗਈ ਸੀ, ਤਾਂ ਹੀ ਥੋੜੀ ਜਿਹੀ ਸਟੱਡੀ ਕਰ ਰਹੀ ਹਾਂ ਘਰੇ ਹੀ। ਤੇ ਬਸ ਹੁਣ ਨੋਣੀ ਆਂਦੀ ਹੈ, ਫਿਰ ਆਪਾਂ ਨੋਣੀ ਦਿਖਾਉਂਦੇ ਹਾਂ। ਗਾਇਸ, ਨੋਣੀ ਆ ਗਈ। ਯੋ ਯੋ। ਕੀ ਹੈ? ਜਿਹਨੇ ਅੰਦਰ ਹੈਗੇ ਆ ਤੇ ਉਹ ਸੋ ਰਿਹਾ ਹੁਣ ਥੋੜਾ, ਦੁਪਹਿਰ ਹੋ ਰਹੀ ਹੈ। ਤੇ ਮੈਂ ਇੱਥੇ ਗਾਇਸ ਬਣਾ ਰਹੀ ਹਾਂ ਚਾਂਪ, ਮਤਲਬ ਵਿੱਚ ਚਾਂਪ ਪਾ ਰਹੀ ਹਾਂ। ਦੇਖੋ, ਤੇਲ ਗਰਮ ਹੋ ਗਿਆ, ਬਸ ਇਸ ਮੈਂ ਚਾਂਪ ਪਾ ਦਿੰਦੀ ਹਾਂ। ਗਾਇਸ, ਇੱਕ ਵਾਰ ਇਹ ਪਾਤੀ, ਇੱਕ ਵਾਰ ਇਹ ਹੋ ਜਾਏਗੀ। ਤੇ ਹੁਣ ਇਹ ਫਰਾਈ ਹੋ ਰਹੀ ਹੈ, ਇਹਨੂੰ ਆਪਾਂ ਫਰਾਈ ਹੋਣ ਲਈ ਛੱਡ ਦਿੰਦੇ ਹਾਂ ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦੀ ਪੂਰੀਆਂ, ਇਹਨੂੰ ਫਰਾਈ ਕਰਾਂਗੇ ਆਪਾਂ। ਗਾਇਸ, ਇਹਦੇ ਵਿੱਚ ਆਪਾਂ ਕੱਟ ਰਹੇ ਹਾਂ ਟਮਾਟਰ, ਪੀਸਨੇ ਆ ਥੋੜੇ ਜਿਹੇ, ਟੁਕੜੇ ਕਰ ਦਿੰਦੇ ਹਾਂ, ਪੀਸ ਲੈਂਗੇ ਇਹਦੇ ਅੰਦਰ। ਫਿਰ ਇੱਕ ਰੋਟੀ ਹੋ ਦੇਣਾ ਪਏਗਾ। ਜਲੇਗਾ ਨਹੀਂ ਜਲੇਗਾ।
अभी मजा आएगा ना भिड़ू।
ਨੂੰ ਜਗ੍ਹਾ ਤੇ ਗਾਇਸ ਗਰਮ ਗਰਮ ਲੱਗ ਗਿਆ ਗਾਇਸ। ਗਾਇਸ।
साला ये दुख का खत्म नहीं होता बे।